ਪੰਜਾਬ ਕਾਂਗਰਸ ਦੇ ਪ੍ਰਧਾਨ NavjotSidhu ਸਿਰਫ ਪੈਸਾ ਕਮਾਉਣਾ ਚਾਹੁੰਦੇ ਨੇ, NavjotSidhu ਸੇਵਾ ਨਹੀਂ ਕਰ ਸਕਦੇ। ਪੰਜਾਬ ਦੇ ਵਿੱਚ NavjotSidhu ਜੋ ਪੰਜਾਬ ਦੀ ਸੇਵਾ ਕਰਨ ਵਾਸਤੇ ਦਿਲ ਚਾਹੀਦਾ, ਜੋ ਨਵਜੋਤ ਸਿੰਘ ਸਿੱਧੂ ਕੋਲ ਨਹੀਂ। NavjotSidhu ਸਿਰਫ ਤੇ ਸਿਰਫ ਪੈਸੇ ਨੂੰ ਅਹਿਮੀਅਤ ਦਿੰਦੇ ਨੇ। ਇਹ ਵੱਡਾ ਬਿਆਨ ਦਿੱਤਾ ਹੈ ਪੰਜਾਬ ਦੇ ਸਾਬਕਾ ਸੀਐਮ ਨੇ, ਜੋ ਨਵਜੋਤ ਸਿੰਘ ਸਿੱਧੂ ਦੇ ਹਲਕੇ ਦੇ ਵਿੱਚ ਜਾ ਕੇ ਉਹਨੇ ਲੋਕਾਂ ਨੂੰ ਸੰਬੋਧਨ ਕੀਤਾ ਹੈ। ਤੁਸੀਂ ਜੁੜੇ ਹੋ Lok - Rai ਨਿਊਜ਼ ਨਾਲ, ਬਹੁਤ ਬਹੁਤ ਸਵਾਗਤ ਤੁਹਾਡਾ। ਜਿਹੜੇ ਚੈਨਲ ਤੇ ਨਵੇਂ ਨੇ, ਚੈਨਲ ਨੂੰ ਸਬਸਕ੍ਰਾਈਬ ਕਰ ਦੇਣਾ ਤੇ ਘੰਟੀ ਦਾ ਬਟਨ ਦਬਾ ਦਿਓ ਤਾਂ ਕਿ ਤੁਹਾਨੂੰ ਹਰ ਰੋਜ਼ ਨਵੀਂ ਖਬਰ ਦਾ ਨੋਟੀਫਿਕੇਸ਼ਨ ਮਿਲ ਸਕੇ। ਸੋ ਪੰਜਾਬ ਕਾਂਗਰਸ ਦੇ ਸਾਬਕਾ ਪ੍ਰਧਾਨ ਤੇ ਸਾਬਕਾ ਕੈਬਨਿਟ ਮੰਤਰੀ NavjotSidhu ਜਿਵੇਂ ਹੀ ਸਿਆਸਤ ਵਿੱਚ ਵਾਪਸ ਆਉਂਦੇ ਨੇ ਤਾਂ ਸਾਰੇ ਪਾਸੇ ਹਲਚਲ ਸ਼ੁਰੂ ਹੋ ਜਾਂਦੀ ਹੈ। ਕਾਂਗਰਸ ਪਾਰਟੀ ਦੇ ਵਿੱਚ ਔਰ ਦੂਸਰੀਆਂ ਪਾਰਟੀਆਂ ਦੇ ਵਿੱਚ ਵੀ NavjotSidhu ਖਲਬਲੀ ਮਚਾ ਦਿੰਦੇ ਨੇ। ਜੋ NavjotSidhu ਦੁਬਾਰਾ ਸਿਆਸਤ ਦੇ ਵਿੱਚ ਉਹਨਾਂ ਦੀ ਵਾਪਸੀ ਹੋਈ ਹੈ, ਪਿਛਲੇ ਦਿਨੀ ਦਿੱਲੀ ਹਾਈ ਕਮਾਂਡ ਪ੍ਰਿਯੰਕਾ ਗਾਂਧੀ ਦੇ ਨਾਲ ਜਾ ਕੇ ਉਹਨਾਂ ਦੀ ਮੁਲਾਕਾਤ ਹੋਈ, ਉਸ ਦਿਨ ਤੋਂ ਲੈ ਕੇ ਪੰਜਾਬ ਦੀ ਰਾਜਨੀਤੀ ਪੂਰੀ ਤਰ੍ਹਾਂ ਗਰਮਾ ਗਈ ਹੈ। NavjotSidhu ਦੀ ਪਤਨੀ ਡਾਕਟਰ ਨਵਜੋਤ ਕੌਰ ਜੋ ਅੰਮ੍ਰਿਤਸਰ ਪੂਰਬੀ ਤੋਂ ਚੋਣ ਲੜਨ ਦਾ ਦਾਅਵਾ ਪੇਸ਼ ਕਰ ਚੁੱਕੇ ਨੇ, ਉੱਥੇ ਕਾਂਗਰਸ ਹਾਈ ਕਮਾਨ ਪੰਜਾਬ ਦੇ ਵੱਲੋਂ ਜੋ ਅੰਮ੍ਰਿਤਸਰ ਪੂਰਬੀ ਤੋਂ ਨਵਜੋਤ ਕੌਰ ਸਿੱਧੂ ਨੂੰ ਨਹੀਂ ਜ਼ਿੰਮੇਵਾਰੀ ਦਿੱਤੀ ਗਈ ਔਰ ਉੱਥੇ ਨਵਾਂ ਹਲਕਾ ਇੰਚਾਰਜ ਜਸਵੀਰ ਸਿੰਘ ਡਿੰਪਾ ਨੂੰ ਲਾ ਦਿੱਤਾ ਗਿਆ, ਜਿਸ ਤੋਂ ਬਾਅਦ ਕਾਂਗਰਸ ਦੇ ਵਿੱਚ ਕਲੇਸ਼ ਵਧਿਆ। ਕਾਂਗਰਸ ਜਿਹੜੀ ਹੈ ਫਿਰ ਫੁੱਟ ਦਾ ਸ਼ਿਕਾਰ ਹੋ ਰਹੀ ਹੈ, ਜਿਸ ਤੋਂ ਬਾਅਦ NavjotSidhu ਨੇ ਆਪਣੇ ਕਾਂਗਰਸ ਦੇ ਆਗੂਆਂ ਦੇ ਉੱਪਰ ਹੀ ਵੱਡੇ ਤੰਜ ਕੱਸਣੇ ਸ਼ੁਰੂ ਕਰ ਦਿੱਤੇ ਨੇ। ਜੋ NavjotSidhu ਦੀ ਪੋਸਟ ਪਾ ਕੇ ਕੁਝ ਸ਼ਰਾਰਤੀ ਅਨਸਰਾਂ ਦੇ ਵੱਲੋਂ ਲਿਖ ਦਿੱਤਾ ਗਿਆ ਕਿ ਅਕਾਲੀ ਪਰਿਵਾਰ ਮਜੀਠੀਆ ਦਾ, NavjotSidhu ਦੇ ਨਾਲ ਫੋਟੋਆਂ ਲਾ ਦਿੱਤੀਆਂ ਗਈਆਂ। ਸੋ ਇਸ ਨੂੰ ਲੈ ਕੇ ਸਿਆਸਤ ਪੂਰੀ ਤਰ੍ਹਾਂ ਭਖ ਗਈ ਹੈ ਅੰਮ੍ਰਿਤਸਰ ਔਰ ਪੂਰੇ ਪੰਜਾਬ ਦੇ ਵਿੱਚ। ਉਸ ਤੋਂ ਬਾਅਦ ਪੰਜਾਬ ਦੇ ਸੀਐਮ ਭਗਵੰਤ ਮਾਨ ਨੇ ਵੀ ਕੱਲ੍ਹ ਅੰਮ੍ਰਿਤਸਰ ਦੇ ਵਿੱਚ NavjotSidhu ਦੇ ਬਾਰੇ ਬੋਲਿਆ ਕਿ NavjotSidhu ਜੋ ਤੁਹਾਡੇ ਹਲਕੇ ਦਾ ਇੱਕ ਆਦਮੀ ਹੈ, ਜੋ ਉਸ ਦਾ ਪਤਾ ਨਹੀਂ ਲੱਗਦਾ ਕਿ ਉਹ ਕਦੋਂ ਸਿਆਸਤ ਛੱਡ ਜਾਂਦਾ ਹੈ ਤੇ ਕਦੋਂ ਸਿਆਸਤ ਵਿੱਚ ਵਾਪਸ ਆ ਜਾਂਦਾ ਹੈ। ਹੁਣ ਉਹ ਆ ਕੇ ਕਹੇਗਾ ਕਿ ਪੰਜਾਬ ਲਈ ਇੱਕ ਏਜੰਡਾ ਹੈ, ਜੋ ਏਜੰਡਾ ਪੰਜਾਬ ਲਈ ਲੈ ਕੇ ਆਉਂਦਾ ਤੇ ਫਿਰ ਪੰਜਾਬ ਦਾ ਉਹ ਏਜੰਡਾ ਭੁੱਲ ਕਿਉਂ ਜਾਂਦਾ ਹੈ? ਸੋ NavjotSidhu ਜੋ ਸਿਆਸਤ ਵਿੱਚ ਆ ਕੇ ਆਪਣੀ ਜਿਹੜੀ ਸ਼ੁਗਲ ਮੇਲਾ ਕਰਕੇ ਤੇ ਫਿਰ ਵਾਪਸ ਚਲਾ ਜਾਂਦਾ ਹੈ, ਜਿਸ ਨੂੰ ਲੈ ਕੇ NavjotSidhu ਦੇ ਉੱਪਰ ਸੀਐਮ ਨੇ ਬਹੁਤ ਵੱਡਾ ਤੰਜ ਕੱਸਿਆ ਹੈ। ਉਹਨਾਂ ਨੇ ਕਿਹਾ ਕਿ ਜੋ ਸਿਆਸਤ ਹੈ, ਜੋ ਸੇਵਾ ਹੈ, ਉਹ ਨੌ ਤੋਂ ਪੰਜ ਦਾ ਕੰਮ ਨਹੀਂ, ਜਿੱਥੇ ਤੁਸੀਂ ਆਪਣੀ ਮਰਜ਼ੀ ਨਾਲ ਰਾਜਨੀਤੀ ਵਿੱਚ ਦਾਖਲ ਹੋ ਸਕਦੇ ਹੋ ਤੇ ਆਪਣੀ ਮਰਜ਼ੀ ਨਾਲ ਛੱਡ ਸਕਦੇ ਹੋ। ਜੋ ਟੀਵੀ ਸ਼ੋਅ ਦੇ ਉੱਪਰ ਤੁਸੀਂ ਸਿਰਫ ਸ਼ੋਅ ਕਰਕੇ ਤੇ ਪੈਸਾ ਕਮਾਉਣਾ ਚਾਹੁੰਦੇ ਹੋ। ਉਹਨਾਂ ਨੇ ਕਿਹਾ ਕਿ ਮੈਂ ਵੀ ਪਿਛੋਕੜ ਤੋਂ ਹਾਂ। NavjotSidhu ਕਹਿੰਦਾ ਕਿ ਉਹ ਗੁਜ਼ਾਰਾ ਨਹੀਂ ਕਰ ਸਕਦਾ, ਉਸ ਨੂੰ ਟੈਲੀਵਿਜ਼ਨ ਤੇ ਜਾਣਾ ਪੈਂਦਾ, ਜੋ ਪੈਸੇ ਕਮਾਉਣ ਲਈ ਟੈਲੀਵਿਜ਼ਨ ਉਹਨਾਂ ਨੂੰ ਬਹੁਤ ਸਾਰਾ ਪੈਸਾ ਦਿੰਦਾ ਹੈ। ਮੈਂ ਰਿਸ਼ਵਤ ਨਹੀਂ ਲੈਂਦਾ, ਮੈਂ ਰੋਜੀ ਰੋਟੀ ਕਮਾਉਣ ਲਈ ਰਾਜਨੀਤੀ ਵਿੱਚ ਆਇਆ, ਇਹ NavjotSidhu ਕਹਿੰਦੇ ਨੇ। ਤੁਹਾਨੂੰ ਕਰੋੜਾਂ ਰੁਪਏ ਕਮਾਉਣੇ ਪੈਂਦੇ ਹਨ ਤੇ ਰਾਜਨੀਤੀ ਵਿੱਚ ਲੋਕਾਂ ਦੀ ਸੇਵਾ ਕਰਨੀ ਪੈਂਦੀ ਹੈ, ਜੋ NavjotSidhu ਨਾ ਤਾਂ ਲੋਕਾਂ ਦੀ ਸੇਵਾ ਕਰ ਸਕਦੇ ਨੇ ਤੇ ਨਾ ਹੀ ਪੈਸੇ ਕਮਾਉਣ ਤੋਂ ਬਿਨਾਂ ਰਹਿ ਸਕਦੇ ਨੇ। ਸੋ NavjotSidhu ਸਿਰਫ ਲਗਜ਼ਰੀ ਜ਼ਿੰਦਗੀ ਜੀਣਾ ਚਾਹੁੰਦੇ ਨੇ, ਜੋ ਉਹਨਾਂ ਦਾ ਪਿਛੋਕੜ ਜਿਹੜਾ ਕਿ ਉਹ ਲਗਜ਼ਰੀ ਜ਼ਿੰਦਗੀ ਨਾਲ ਹੈ, ਉਹ ਪੈਸੇ ਨਾਲ ਹੈ, ਨਾ ਕਿ ਪੰਜਾਬ ਦੇ ਲੋਕਾਂ ਦੀ ਸੇਵਾ ਨਾਲ ਹੈ। ਸੋ NavjotSidhu ਦੇ ਉੱਪਰ ਸੀਐਮ ਨੇ ਬਹੁਤ ਵੱਡਾ ਤੰਜ ਕੱਸਿਆ ਹੈ। ਉਹਨਾਂ ਨੇ ਬਹੁਤ ਵੱਡੇ ਇਲਜ਼ਾਮ ਲਾਏ ਨੇ ਕਿ NavjotSidhu ਜੋ ਸਟੇਜਾਂ 'ਤੇ ਬੋਲਦਾ ਹੈ, ਉਹ ਅੰਦਰੋਂ ਕੁਝ ਨਹੀਂ, ਉਹ ਸਿਰਫ ਤੇ ਸਿਰਫ ਸ਼ੁਗਲ ਮੇਲਾ, ਲੋਕਾਂ ਤੋਂ ਠੋਕੋ ਤਾਲੀ ਕਰਵਾ ਕੇ ਖੁਸ਼ ਹੁੰਦਾ ਹੈ ਔਰ ਲੋਕਾਂ ਨੂੰ ਖੁਸ਼ ਕਰਦਾ ਹੈ। ਪੰਜਾਬ ਦੇ ਮੁੱਦੇ ਬਹੁਤ ਨੇ, ਪੰਜਾਬ ਦੇ ਮੁੱਦਿਆਂ 'ਤੇ ਗੱਲ ਨਹੀਂ ਕਰਦਾ। ਜਦੋਂ ਕਿ ਕੈਬਨਿਟ ਦੇ ਵਿੱਚ ਉਹ ਮੰਤਰੀ ਸੀ, ਉਸ ਸਮੇਂ ਪੰਜਾਬ ਦੇ ਜਿਹੜੇ ਇਹ ਮੁੱਦੇ ਸੀ ਉਸ ਵਕਤ ਕਿਉਂ ਨਹੀਂ ਚੱਕੇ ਗਏ, ਕਿਉਂ ਨਹੀਂ ਹੱਲ ਕਰਵਾਏ ਗਏ? ਉਸ ਤੋਂ ਬਾਅਦ ਉਹਨਾਂ ਨੂੰ ਊਰਜਾ ਮੰਤਰੀ ਬਣਾਇਆ ਗਿਆ ਔਰ ਉਹਨਾਂ ਨੇ ਊਰਜਾ ਮੰਤਰੀ ਦਾ ਅਹੁਦਾ ਹੀ ਨਹੀਂ ਸੰਭਾਲਿਆ, ਜੋ ਅੱਜ ਪੰਜਾਬ ਦੇ ਵਿੱਚ ਬਿਜਲੀ ਦਾ ਬਹੁਤ ਬੁਰਾ ਹਾਲ ਹੋ ਚੁੱਕਿਆ ਹੈ। ਸੋ NavjotSidhu ਜੋ ਲੋਕਾਂ ਦੀ ਸੇਵਾ ਨਹੀਂ ਕਰ ਸਕਦਾ। ਮੁੱਖ ਮੰਤਰੀ ਭਗਵੰਤ ਮਾਨ ਨੇ ਕਿਹਾ ਕਿ ਨਵਜੋਤ ਸਿੰਘ ਸਿੱਧੂ ਦੀਆਂ ਗੱਲਾਂ ਵਿੱਚ ਹੁਣ ਲੋਕ ਨਹੀਂ ਆਉਣਗੇ। ਸੋ ਕਾਂਗਰਸ ਦਾ ਹਸ਼ਰ ਮਾੜਾ ਹੋ ਗਿਆ। ਜਿਸ ਪਾਰਟੀ ਵਿੱਚ ਜਾਂਦੇ ਨੇ NavjotSidhu, ਉਸੇ ਪਾਰਟੀ ਦਾ ਜਿਹੜਾ ਬੇੜਾ ਧੋ ਦਿੰਦੇ ਨੇ। ਸੋ ਬੀਜੇਪੀ ਵਿੱਚ ਗਏ ਸੀ ਤਾਂ ਬੀਜੇਪੀ ਨੂੰ ਜਦੋਂ ਛੁੱਟੀ ਕਰਾ ਗਏ, ਹੁਣ ਉਹ ਕਾਂਗਰਸ ਦੇ ਵਿੱਚ ਨੇ, ਕਾਂਗਰਸ ਨੂੰ ਜਿਹੜਾ ਕਿ ਬੇੜਾ ਉਹਨਾਂ ਦਾ ਧੋ ਕੇ ਜਾਣਗੇ ਔਰ ਇਸ ਤੋਂ ਪਹਿਲਾਂ ਕਿ ਕੋਈ ਹੋਰ ਪਾਰਟੀ ਉਹ ਚੁਣਨ। ਸੋ ਕਾਂਗਰਸ ਪਾਰਟੀ ਦੇ ਵੱਲੋਂ ਵੀ NavjotSidhu ਨੂੰ ਸਵੀਕਾਰ ਨਹੀਂ ਕੀਤਾ ਜਾ ਰਿਹਾ, NavjotSidhu 'ਤੇ ਵਿਸ਼ਵਾਸ ਨਹੀਂ ਕੀਤਾ ਜਾ ਰਿਹਾ। ਸੋ ਆਮ ਆਦਮੀ ਪਾਰਟੀ ਦੇ ਵੱਲੋਂ ਵੀ NavjotSidhu ਨੂੰ ਜੋ ਲੈਣ ਤੋਂ ਇਨਕਾਰ ਕਰ ਦਿੱਤਾ ਗਿਆ, ਜਿਸ ਨੂੰ ਲੈ ਕੇ ਕਾਂਗਰਸ ਦੇ ਪਾਸੋਂ ਵੀ NavjotSidhu ਦਾ ਜੋ ਪੰਜਾਬ ਦੇ ਵਿੱਚ ਆਧਾਰ ਹੈ, ਉਹ ਬਿਲਕੁਲ ਖਤਮ ਹੁੰਦਾ ਜਾ ਰਿਹਾ ਕਿ NavjotSidhu ਦੀ ਸਿਆਸਤ ਖਤਮ ਹੋ ਜਾਵੇਗੀ। ਉਸ ਦੀ ਲੜਕੀ ਜੋ ਕਿ ਰਾਬੀਆ ਸਿੱਧੂ ਦੇ ਵੱਲੋਂ ਕੱਲ੍ਹ ਆਪਣੇ ਤੀਹਵੇਂ ਜਨਮ ਦਿਨ 'ਤੇ ਕਿਹਾ ਗਿਆ ਸੀ ਕਿ ਮੈਂ ਆਪਣੇ ਪਿਤਾ ਨੂੰ ਆਪਣੇ ਹਲਕੇ ਦੇ ਵਿੱਚੋਂ ਜਿੱਤਣ ਤੋਂ ਬਾਅਦ ਵਿਆਹ ਕਰਾਂਗੀ, ਮੈਂ ਉਸ ਨੂੰ ਸੀਐਮ ਬਣਨਾ ਦੇਖਣਾ ਚਾਹੁੰਦੀ ਹਾਂ। NavjotSidhu ਜਦੋਂ ਪੰਜਾਬ ਦੇ ਸੀਐਮ ਬਣਨਗੇ ਤਾਂ ਮੈਂ ਆਪਣਾ ਵਿਆਹ ਕਰਵਾਵਾਂਗੀ। ਸੋ ਹੁਣ ਰਾਬੀਆ ਸਿੱਧੂ ਨਾ ਤਾਂ ਵਿਆਹ ਕਰਵਾਉਣਗੇ ਤੇ ਨਾ ਹੀ NavjotSidhu ਪੰਜਾਬ ਦਾ ਸੀਐਮ ਬਣਨਗੇ। ਜੇਕਰ NavjotSidhu ਸੀਐਮ ਬਣਨਗੇ ਤਾਂ ਰਾਬੀਆ ਸਿੱਧੂ ਵਿਆਹ ਕਰਵਾਉਣਗੇ। ਸੋ ਇਸ ਨੂੰ ਲੈ ਕੇ ਪੰਜਾਬ ਦੇ ਸੀਐਮ ਨੇ ਵੀ NavjotSidhu ਨੂੰ ਚਾਰੇ ਪਾਸੋਂ ਘੇਰਿਆ ਹੈ। ਕਾਂਗਰਸ ਪਾਰਟੀ ਨੇ ਵੀ NavjotSidhu ਦੇ ਜਿਹੜਾ ਵਿਸ਼ਵਾਸ ਕਰਨਾ ਬੰਦ ਕਰ ਦਿੱਤਾ ਹੈ, ਕਿਉਂਕਿ NavjotSidhu ਅਕਸਰ ਹੀ ਆਪਣੇ ਲੀਡਰਾਂ ਦੇ ਉੱਪਰ, ਆਪਣੇ ਆਗੂਆਂ ਦੇ ਉੱਪਰ ਜਿਹੜਾ ਉਹਨਾਂ ਦੇ ਨਾਲ ਮਿਲ ਕੇ ਨਹੀਂ ਚੱਲਦੇ। ਸਟੇਜ ਦੇ ਉੱਪਰ ਜੋ ਤੂੰ ਤੂੰ ਮੈਂ ਮੈਂ ਹੁੰਦੀ ਹੈ, ਜਿੱਥੇ ਵੀ ਕਾਂਗਰਸ ਦੇ ਵਿੱਚ ਪਾਰਟੀ ਦੇ ਵਿੱਚ ਉਹਨਾਂ ਦਾ ਖਿਲਾਰਾ ਪੈ ਜਾਂਦਾ ਹੈ। ਚਰਨਜੀਤ ਚੰਨੀ ਨੂੰ ਮੁੱਖ ਮੰਤਰੀ ਬਣਾਇਆ ਤੇ ਉਦੋਂ ਨਵ ਚਰਨਜੀਤ ਚੰਨੀ ਦੇ ਖਿਲਾਫ ਹੋ ਗਏ, ਕੈਪਟਨ ਅਮਰਿੰਦਰ ਸਿੰਘ ਸੀ ਤਾਂ ਕੈਪਟਨ ਅਮਰਿੰਦਰ ਸਿੰਘ ਦੇ ਖਿਲਾਫ ਬੋਲਦੇ ਰਹੇ। ਸੋ NavjotSidhu ਸਿਰਫ ਤੇ ਸਿਰਫ ਆਪਣੇ ਆਪ ਨੂੰ ਹੀ ਪਸੰਦ ਕਰਦੇ ਨੇ, ਹੋਰ ਕਿਸੇ ਲੀਡਰ ਨੂੰ ਉਹ ਪਸੰਦ ਨਹੀਂ ਕਰ ਸਕਦੇ।